ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ ਅਤੇ ਮੈਂ ਹਾਂ ਜੋਤੀ ਸੰਧੂ। ਤੁਸੀਂ ਦੇਖ ਰਹੇ ਹੋ ਅਦਾਰਾ Tehlka Punjab ਦਾ web T V news channel W W W dot Tehlka Punjab dot T V.
ਖੁਸ਼ੀਆਂ ਦਾ ਆਇਆ ਭੰਗੜਾ ਬੁੱਢਾ ਜੱਟ ਬਲੈਤੋਂ ਆਇਆ, ਗੋਰੀ ਬੇਬੇ ਨਾਲ ਲਿਆਇਆ। ਬੁੱਢਾ ਜੱਟ ਬਲੈਤੋਂ ਆਇਆ, ਗੋਰੀ ਬੇਬੇ ਨਾਲ ਲਿਆਇਆ। ਪਾਇਆ ਮੇਮ ਨੇ ਜਦ ਬੁੜੇ ਨੇ ਕਰੀ ਕਮਾਲ ਨੀ, ਹਾਏ ਕਰੀ ਕਮਾਲ ਨੀ। ਹੋ ਗਿਆ ਫਿੱਟ ਬਲੈਤੀ ਪੁਰਜਾ ਦੇਸੀ ਇੰਜਣ ਨਾਲ ਨੀ। ਹੋ ਗਿਆ ਫਿੱਟ ਬਲੈਤੀ ਪੁਰਜਾ ਦੇਸੀ ਇੰਜਣ ਨਾਲ ਨੀ।
ਪਿਛਲੀ ਉਮਰੋਂ ਆਇਆ ਨੀ
ਇੰਗਲੈਂਡੋਂ ਵਿਆਹ ਕਰਵਾ ਕੇ, ਡੂਢ ਲੱਖ ਚੋਂ ਆਇਆ ਨੀ ਭਾਰੜ ਤੋਂ ਦੰਦ ਲਵਾ ਕੇ। ਡੂਢ ਲੱਖ ਚੋਂ ਆਇਆ ਨੀ ਭਾਰੜ ਚੋਂ ਦੰਦ ਲਵਾ ਕੇ।
ਪਿਛਲੀ ਉਮਰੇ ਚੱਬਾਂਗੇ
ਮੱਕੀ ਦੇ ਦਾਣੇ ਨੀ, ਮੱਕੀ ਦੇ ਦਾਣੇ ਨੀ, ਗੋਰੇ ਗੋਰੇ ਜੰਮਣਗੇ ਬਾਪੂ, ਜੰਮਣਗੇ ਬਾਪੂ ਦੇ ਨਿਆਣੇ ਨੀ।
ਚਾਦਰ ਝੱਗਾ
ਛੱਡ ਬੜੇ ਨੇ ਜੀਨ ਸੈਨ ਦੀ ਲਾਈ, ਬਾਲ ਕਟਾ ਕੇ ਬੋਦਾ ਰੱਖਿਆ ਕੁੰਦਣ ਕਿਵੇਂ ਪਵਾਈ। ਬਾਲ ਕਟਾ ਕੇ ਬੋਦਾ ਰੱਖਿਆ ਕੁੰਦਣ ਕਿਵੇਂ ਪਵਾਈ। ਜੇ ਕੋਈ ਉਮਰ ਪੁੱਛੇ ਦੱਸਦਾ ਪੱਚੀ ਸਾਲ ਨੀ, ਹਾਏ ਪੱਚੀ ਸਾਲ ਨੀ। ਹੋ ਗਿਆ ਫਿੱਟ ਬਲੈਤੀ ਪੁਰਜਾ ਦੇਸੀ ਇੰਜਣ ਨਾਲ ਨੀ। ਹੋ ਗਿਆ ਫਿੱਟ ਬਲੈਤੀ ਪੁਰਜਾ ਦੇਸੀ।
ਇਹਨਾਂ ਦਾ ਅਗਲੇ ਸਾਲ ਲੋਹੜੀ ਤੇ ਸੱਦਾ। ਤੁਹਾਨੂੰ ਸਾਡੀ ਇਹ ਪੇਸ਼ਕਸ਼ ਕਿਹੋ ਜਿਹੀ ਲੱਗੀ, ਆਪਣੇ ਸੁਝਾਅ ਭਰੇ ਕਮੈਂਟ ਜ਼ਰੂਰ ਕਰੋ। YouTube ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਸਾਡੀ ਪੁਰਜ਼ੋਰ ਅਪੀਲ ਹੈ ਕਿ ਸਕਰੀਨ ਦੇ ਖੱਬੇ ਹੱਥ ਲੱਗੇ ਲਾਲ ਰੰਗ ਦੇ ਸਬਸਕ੍ਰਾਈਬ ਬਟਨ ਨੂੰ ਜ਼ਰੂਰ ਦਬਾਉਣ ਅਤੇ ਆਪਣੀ ਈਮੇਲ ਆਈਡੀ ਦਾ ਪਾਸਵਰਡ ਭਰ ਦੇਣ, ਜਿਸ ਨਾਲ ਸਾਡੀਆਂ ਸਾਰੀਆਂ ਹੀ ਅਪਲੋਡ ਹੋਣ ਵਾਲੀਆਂ ਵੀਡੀਓ ਤੁਹਾਡੀ ਈਮੇਲ ਆਈਡੀ ਤੱਕ ਪਹੁੰਚਦੀਆਂ ਰਹਿਣਗੀਆਂ। ਸਾਨੂੰ ਆਸ ਹੈ ਕਿ ਤੁਸੀਂ ਸਾਨੂੰ ਆਪਣਾ ਇੱਕ ਸਬਸਕ੍ਰਾਈਬ ਜ਼ਰੂਰ ਦੇਵੋਗੇ। ਇਸੇ ਹੀ ਆਸ ਨਾਲ ਇਸੇ ਹੀ ਆਸ ਨਾਲ ਮੈਂ ਅਦਾਰਾ Tehlka Punjab ਦੇ ਆਫਿਸ ਦੀ ਇੰਚਾਰਜ ਜੋਤੀ ਸੰਧੂ, ਦੁਆਬਾ ਮਾਰਕੀਟ ਸਾਹਮਣੇ ਬੱਸ ਸਟੈਂਡ, ਜਲੰਧਰ।